ਸਰਹਿੰਦ ਬਸੀ ਪਠਾਣਾ ਰੋਡ ਤੇ ਚਾਰ ਨੰਬਰ ਚੁੰਗੀ ਕੋਲ ਇੱਕ ਮੋਟਰਸਾਈਕਲ ਸਵਾਰ ਦੀ ਸੜਕ ਵਿੱਚ ਪਏ ਟੋਏ ਦੇ ਵਿੱਚ ਡਿੱਗਣ ਕਾਰਨ ਮੌਤ ਹੋ ਗਈ। ਮ੍ਰਿਤਕ ਯੋਗੇਸ਼ ਕੁਮਾਰ ਦੇ ਪਿਤਾ ਰਾਕੇਸ਼ ਕੁਮਾਰ ਵਾਸੀ ਸਰਹਿੰਦ ਨੇ ਦੱਸਿਆ ਕਿ ਉਸ ਦਾ ਲੜਕਾ ਯੋਗੇਸ਼ ਕੁਮਾਰ ਮੋਟਰਸਾਈਕਲ ਤੇ ਸਵਾਰ ਹੋ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਘਰ ਵਾਪਸ ਆ ਰਿਹਾ ਸੀ ਤਾਂ ਸਰਹਿੰਦ ਬਸੀ ਪਠਾਣਾ ਰੋਡ ਤੇ ਚਾਰ ਨੰਬਰ ਚੁੰਗੀ ਕੋਲ ਉਸ ਦਾ ਮੋਟਰਸਾਈਕਲ ਸੜਕ ਵਿੱਚ ਪਏ ਟੋਏ ਦੇ ਵਿੱਚ ਡਿੱਗ ਗਿਆ। ਸਰਹਿੰਦ ਬਸੀ ਪਠਾਣਾ ਰੋਡ ਤੇ ਚਾਰ ਨੰਬਰ ਚੁੰਗੀ ਕੋਲ ਇੱਕ ਮੋਟਰਸਾਈਕਲ ਸਵਾਰ ਦੀ ਸੜਕ ਵਿੱਚ ਪਏ ਟੋਏ ਦੇ ਵਿੱਚ ਡਿੱਗਣ ਕਾਰਨ ਮੌਤ ਹੋ ਗਈ। ਮ੍ਰਿਤਕ ਯੋਗੇਸ਼ ਕੁਮਾਰ ਦੇ ਪਿਤਾ ਰਾਕੇਸ਼ ਕੁਮਾਰ ਵਾਸੀ ਸਰਹਿੰਦ ਨੇ ਦੱਸਿਆ ਕਿ ਉਸ ਦਾ ਲੜਕਾ ਯੋਗੇਸ਼ ਕੁਮਾਰ ਮੋਟਰਸਾਈਕਲ ਤੇ ਸਵਾਰ ਹੋ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਘਰ ਵਾਪਸ ਆ ਰਿਹਾ ਸੀ ਤਾਂ ਸਰਹਿੰਦ ਬਸੀ ਪਠਾਣਾ ਰੋਡ ਤੇ ਚਾਰ ਨੰਬਰ ਚੁੰਗੀ ਕੋਲ ਉਸ ਦਾ ਮੋਟਰਸਾਈਕਲ ਸੜਕ ਵਿੱਚ ਪਏ ਟੋਏ ਦੇ ਵਿੱਚ ਡਿੱਗ ਗਿਆ।
ਕੁਮਾਰ ਹੈ ਮੇਰਾ ਬੇਟਾ ਯੋਗੇਸ਼ ਕੁਮਾਰ, ਇਹ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਸੀ। ਮਹੇਸ਼ ਹਸਪੀਟਲ ਦੇ ਨੇੜੇ ਜਿਹੜਾ ਖੱਡਾ ਹੈ, ਉਹਦੇ ਵਿੱਚ ਟਕਰਾਉਣ ਕਾਰਨ ਇਸ ਦਾ ਜਿਹੜਾ ਮੋਟਰਸਾਈਕਲ ਹੈ, ਉਹ ਅੱਗਿਓਂ ਪੈਂਚਰ ਹੋ ਗਿਆ ਔਰ ਉਹਦੇ ਤੋਂ ਬਾਅਦ 'ਚ ਉਹਦਾ ਸ਼ੋਕਰ ਟੁੱਟਣ ਨਾਲ ਫੁੱਟਪਾਥ ਦੇ ਨਾਲ ਵੱਜਿਆ, ਜਿਸ ਦੇ ਕਾਰਨ ਇਹਦਾ ਸਿਰ ਦੇ ਵਿੱਚ ਸੱਟ ਵੱਜੀ। ਉਸ ਤੋਂ ਬਾਅਦ 'ਚੋਂ ਇਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ, ਜਿੱਥੇ ਇਸ ਦੀ ਡੈਥ ਹੋ ਗਈ। ਔਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਇਸ ਖੱਡੇ ਨੂੰ ਜਲਦ ਤੋਂ ਜਲਦ ਭਰਵਾਇਆ ਜਾ ਸਕੇ, ਤਾਂ ਜੋ ਕਿ ਕਿਸੇ ਹੋਰ ਨਾਲ ਇਹ ਘਟਨਾ ਨਾ ਵਾਪਰ ਸਕੇ, ਕਿਸੇ ਦੀ ਜ਼ਿੰਦਗੀ ਦੇ ਨਾਲ ਇਹ ਖਿਲਵਾੜ ਨਾ ਹੋ ਸਕੇ। ਔਰ ਸਾਡਾ ਤਾਂ ਹੁਣ ਚਲੋ ਬੱਚਾ ਇਸ ਦੁਨੀਆ ਨੂੰ ਚਲੇ ਅਲਵਿਦਾ ਕਹਿ ਗਿਆ, ਪਰ ਕਿਸੇ ਹੋਰ ਦੇ ਬੱਚੇ ਦੀ ਜਾਂ ਕਿਸੇ ਦੀ ਵੀ ਜਾਨ ਨਾ ਜਾ ਸਕੇ। ਸਾਨੂੰ ਪ੍ਰਸ਼ਾਸਨ ਦੀ ਇਹੀ ਅਸੀਂ ਮੰਗ ਕਰਦੇ ਹਾਂ ਕਿ ਪਲੀਜ਼ ਇਹ ਚੀਜ਼ਾਂ ਨੂੰ ਜਲਦ ਤੋਂ ਜਲਦ ਉਹ ਭਰਾਇਆ ਜਾਵੇ, ਖੱਡੇ ਭਰਾਏ ਜਾਣ, ਤਾਂ ਜੋ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ। ਸਾਡਾ ਬੱਚਾ ਹੁਣ ਕੱਚਾ ਫਲ ਸੁੱਟ ਗਿਆ। ਅਸੀਂ ਤਾਂ ਹੁਣ ਚਲੋ ਰੱਬ ਦਾ ਭਾਣਾ ਮੰਨ ਕੇ ਇਸ ਨੂੰ ਕੋਸ਼ਿਸ਼ ਕਰਾਂਗੇ ਭੁਲਾਉਣ ਦੀ, ਪਰ ਭੁੱਲਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਬਹੁਤ ਔਖਾ ਹੈ ਕਹਿਣਾ ਔਰ ਕਰਨਾ, ਜਿਹਦੇ ਤੇ ਬੀਤਦੀ ਆ ਪਤਾ ਉਹਨੂੰ ਹੀ ਲੱਗਦਾ ਹੈ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਪਲੀਜ਼ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ, ਤਾਂ ਜੋ ਕਿ ਕਿਸੇ ਹੋਰ ਨਾਲ ਇਹ ਕੰਮ ਦੁਰਘਟਨਾ ਨਾ ਹੋ ਸਕੇ।